ਲਓ ਵੀ ਦੋਸਤੋ, ਇਹ ਔਰਤ ਹੈ ਜਿਹਨੇ ਇੱਕ ਬੱਚੇ ਦਾ ਕਤ+ਲ ਕੀਤਾ ਜੀ, ਤੇ ਇਹਨਾਂ ਨੂੰ ਪੰਜਾਬ ਪੁਲਿਸ ਬਾਹਰ ਲੈ ਕੇ ਆ ਰਹੀ ਹੈ। ਦੇਖੋ ਜੀ, ਤੇ ਇਹਨਾਂ ਨੂੰ ਬੱਚਾ ਕਿੱਥੇ ਦੱਬਿਆ, ਤੁਹਾਨੂੰ ਸਾਰੀ ਗੱਲਬਾਤ ਵੀਡੀਓ ਦੇ ਨਾਲ ਜੁੜੇ ਰਹੋ। ਤੇ ਆ ਇਹਨਾਂ ਦੇ ਨਾਲ ਸੀ, ਆਓ ਜੀ ਆਓ, ਲਿਆਓ ਲਿਆਓ, ਫੜ ਕੇ ਲੈ ਕੇ ਉਹਨਾਂ ਨੂੰ ਬਾਈ। ਇਹ ਦੇਖੋ ਬਾਈ, ਇਹ ਬਹੁਤ ਇਹਨਾਂ ਨੇ- ਅਹ ਜਨਾਬ ਕੀ ਗੱਲ ਹੋਈ ਹੈ ਜੀ, ਕੀ ਚੱਕਰ ਹੋਇਆ ਹੈ?
ਬਸ ਜੀ, ਇਹਨਾਂ ਨੇ ਬੱਚਾ ਮਾਰ ਕੇ ਦੱਬਿਆ ਜੀ।
ਅੱਛਾ ਜੀ।
ਹਾਂਜੀ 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 ਹਾਂਜੀ।
ਅਤੇ ਇਹ ਔਰਤ ਉਹ ਹੈ ਜਿਹਨੇ ਬੱਚੇ ਨੂੰ ਮਾਰ ਕੇ ਦੱਬਿਆ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਨਾਲ ਇਹਦਾ ਕੌਣ ਹੈ?
ਇਹਦੇ ਨਾਲ ਦਾ ਪਾਰਟਨਰ ਹੈ ਜੀ ਇਹਦਾ।
ਜੀ, ਅੱਛਾ, ਇਹ ਦੋਨਾਂ ਨੇ ਬੱਚੇ ਨੂੰ ਮਾਰਿਆ ਜੀ।
ਹਾਂਜੀ ਹਾਂਜੀ ਹਾਂਜੀ।
ਤੂੰ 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 ਪੈਸੇ ਲੈ ਲਏ ਸੀ ਨਾ ਤੂੰ? ਨਾਲ ਜਿਹੜਾ ਬੱਚਾ ਮਾਰਿਆ ਪੈਸੇ ਲਏ ਸੀ ਨਾ?
ਹਾਂਜੀ।
ਕਿੰਨੇ ਪੈਸੇ ਲਏ ਸੀ?
ਇਕੱਤੀ ਹਜ਼ਾਰ।
ਹੈ?
ਇਕੱਤੀ ਹਜ਼ਾਰ।
ਇਕੱਤੀ ਹਜ਼ਾਰ। ਤੁਸੀਂ ਇਹਨਾਂ ਨੂੰ ਇਕੱਤੀ ਹਜ਼ਾਰ ਦਿੱਤਾ ਸੀਗਾ ਜੀ?
ਜੀ।
ਇਹਨਾਂ ਨੂੰ ਲੈ ਕੇ ਆਓ। ਬ- ਬੱਚਾ ਕਿੱਥੇ ਦੱਬਿਆ ਜਿਹੜਾ ਮਾਰਿਆ ਹੋਇਆ?
ਇੱਥੇ ਨੇੜੇ ਹੀ ਸਰ।
ਹਾਂਜੀ?
ਨਿਆਈ ਚ।
ਦੱਸੋ, ਆਜੋ, ਆਓ ਆਓ, ਆਜੋ ਆਜੋ ਆਜੋ। ਲਿਆਓ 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 ਲਿਆਓ। ਦੇਖੋ ਬਾਈ ਜੀ, ਪੰਜਾਬ ਦੇ ਵਿੱਚ ਕਲਯੁਗ ਪੂਰੇ ਜ਼ੋਰਾਂ ਤੇ ਹੈ। ਇੱਕ ਔਰਤ ਨੇ ਇੱਕ ਦਸ ਸਾਲ ਦੇ ਬੱਚੇ ਨੂੰ ਮਾਰ ਕੇ ਕਿਵੇਂ ਦੱਬਿਆ ਹੈ, ਇਹ ਤੁਸੀਂ ਪੂਰੀ ਵੀਡੀਓ ਦੇ ਵਿੱਚ ਦੇਖਿਓ। ਪੰਜਾਬ ਦੇ ਹਾਲਤ ਬਹੁਤ ਹਾਲਾਤ ਬਹੁਤ ਮਾੜੇ ਹੈ। ਇਹੋ ਜਿਹੇ ਲੋਕਾਂ ਤੋਂ ਬਚੋ। ਕਿਤੇ ਵੀ ਤੁਹਾਨੂੰ ਸੀਆਈਡੀ ਮਿਲਦੀ ਹੈ, ਪੰਜਾਬ ਪੁਲਿਸ ਨਾਲ ਸੰਪਰਕ ਕਰੋ ਜੀ।
ਚੱਲ ਓਏ।
ਚੱਲ, ਕਿੱਥੇ ਤੂੰ ਦੱਬਿਆ ਬੱਚਾ ਮਾਰ ਕੇ?
ਕਰਦੇ ਆ ਸੱਟ ਚੱਲ ਕੇ ਤੁਹਾਨੂੰ।
ਹਾਂ।
ਮਾਫ ਕਰ ਦਿਓ ਜੀ।
ਮਾਫ਼ ਕਰ ਦਿਓ ਸਰ।
ਮਾਫ ਕਿਉਂ ਕਰਦੇ?
ਮਾਫ ਕਰ ਦਿਓ ਜੀ।
ਅਸੀਂ ਤਾਂ ਮੈਨੂੰ ਸਬੂਤ ਮਿਲਣ ਦੇ ਬੱਚਾ
ਗਲਤੀ ਹੋ ਗਈ ਜੀ, ਗਲਤੀ ਹੋ
ਸਰ,
ਮੈਨੂੰ ਦੇਖਣ ਦੇ ਜਗ੍ਹਾ।
ਗਈ।
ਗਲਤੀ ਹੋ ਗਈ ਸਰ।
ਐਂ ਤਾਂ ਤੁਸੀਂ ਜਣੇ ਖਣੇ ਬੱਚੇ ਮਾਰ ਕੇ ਸਿੱਟ ਦੋਗੇ।
ਹਾਂ, ਐਦਾ ਤੁਸੀਂ
ਗਲਤੀ ਹੋ ਗਈ ਜੀ, ਗਾਂਹ ਵਾਸਤੇ ਨਹੀਂ ਕਰਦੇ ਜੀ ਏਦਾਂ।
ਸਰ, ਮਾਫ਼ ਕਰ ਦਿਓ ਸਰ, ਹੁਣ ਅੱਗੇ ਤੋਂ ਗਲਤੀ ਨਹੀਂ ਕਰਦੇ।
ਐਂ ਕਿਵੇਂ ਗਲਤੀ ਕਰਕੇ?
ਮਾਫ ਨਹੀਂ ਕਰਦੇ, ਪੂਰੀ ਸਖਤ ਕਾਰਵਾਈ ਕਰਾਂਗੇ ਤੁਹਾਡੇ ਤੇ।
ਐਂ ਤਾਂ ਰੇਕ
ਬਣਾ ਕੇ ਹੀ ਰੱਖਿਆ ਤੁਸੀਂ ਯਾਰ। ਐਦਾਂ ਥੋੜੀ ਬੱਚੇ ਹੁੰਦੇ ਆ, ਬੱਚਾ ਮਾਰ ਦਿਓ ਤੇ ਤੁਹਾਡੇ ਬੱਚਾ ਹੋ ਜਾਣਾ। ਇਹ ਜਿਹੜੀ ਕਾਲੇ ਇਲਮ ਵਾਲੇ ਨੇ ਤੁਹਾਨੂੰ ਦੱਸਿਆ, ਉਹ ਬਾਬਾ ਵੀ ਚੱਕਾਂਗੇ ਅਸੀਂ।
ਲਓ ਜੀ, ਇਹ ਬਾਈ ਜਿਹੜੇ ਬੱਚੇ ਆ, ਇੱਕ ਮਿੰਟ ਰੁ- ਰੁਕੋ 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 ਇੱਥੇ। ਇਹ ਜਨਾਬ ਕੀ ਕਰ- ਘਟਨਾ ਕੀ ਹੋਈ ਹੈ ਜੀ, ਕੀ ਗੱਲ ਹੋ ਗਈ ਜਿਹਨੂੰ ਤੁਸੀਂ ਫੜ ਕੇ ਲੈ ਕੇ ਆ ਰਹੇ ਹੋ?
ਜੀ ਇਹ ਕਾਲੇ ਇਲਮ ਬਾਰੇ ਹੈ ਜੀ। ਇਹ ਬੱਚੇ ਕਿਸੇ ਸਾਧੂ ਸੰਤ ਕੋਲੇ ਗਏ ਸੀ ਜੀ ਇਹ।
ਜੀ।
ਠੀਕ ਹੈ, ਉਹ ਕਾਲੇ ਇਲਮ ਦਾ ਕੰਮ ਕਰਦਾ ਸੀਗਾ ਜੀ।
ਜੀ।
ਉਹਨਾਂ ਨੇ ਇਹਨਾਂ ਨੂੰ ਕੋਈ ਦੱਸਿਆ ਵੀ ਤੁਸੀਂ ਆਹ ਉਪਾਅ ਕਰੋ, ਇੱਕ ਬੱਚੇ ਦੀ ਬਲੀ ਦਿਓ, ਤੇ ਇਹਨਾਂ ਨੇ ਜੀ ਬੱਚਾ ਮਾਰ ਕੇ ਦੱਬਿਆ।
ਹੂੰ ਹੂੰ।
ਹੁਣ ਅਸੀਂ ਉਹਨਾਂ ਨੂੰ ਲੋਕੇਸ਼ਨ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਇਹਨਾਂ ਨੇ ਬੱਚਾ ਦੱਬਿਆ ਜੀ।
ਬੱਚੇ ਦੀ ਜਨਾਬ ਉਮਰ ਉਮਰ ਕਿੰਨੀ ਸੀਗੀ ਜੀ ਬੱਚੇ ਦੀ ਜੀ?
ਬੱਚੇ ਦੀ ਉਮਰ ਦੱਸ ਰਹੇ ਆ ਜੀ, ਕਹਿੰਦੇ ਵੀ ਸੱਤ ਅੱਠ ਸਾਲ ਸੀਗੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਉਹ ਪਰਿਵਾਰਕ ਮੈਂਬਰ ਆ ਰਹੇ ਹੈ ਜੀ, ਪ- ਪ- ਪਹੁੰਚ ਰਹੇ ਹੋ ਜਗ੍ਹਾ ਤੇ?
ਹਾਂਜੀ ਹਾਂਜੀ, ਪਹੁੰਚ ਰਹੇ ਆ। ਉਹਨਾਂ ਦੇ ਪਿੰਡ ਦੇ ਸਰਪੰਚ ਨੂੰ, ਮੈਂਬਰ ਨੂੰ ਫੋਨ ਕੀਤਾ ਹੋਇਆ, ਉਹ ਮੇਰਾ ਖਿਆਲ ਸ਼ਾਇਦ ਲੋਕੇਸ਼ਨ ਤੇ ਪਹੁੰਚ ਹੀ ਗਏ ਹੋਣ।
ਜੀ। ਇਹ ਲੋਕੇਸ਼ਨ ਤੇ ਤੁਹਾਨੂੰ ਲੈ ਕੇ ਜਾ ਰਹੇ ਆ?
ਹਾਂਜੀ, ਲੈ ਕੇ ਜਾ ਰਹੇ ਆ ਜੀ।
ਹਾਂ ਜਨਾਬ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ, ਇਹ ਕੀ ਘਟਨਾ ਕਿਵੇਂ ਅ, ਘਟੀ ਹੈ?
ਇਹਨਾਂ ਕੋ ਬਰਾਮਦੀ ਕਰਾਵਾਂਗੇ।
ਜੀ। ਇਹ
ਦੇਖ ਕੇ ਫਿਰ ਉਸ ਤੋਂ ਬਾਅਦ ਜੋ ਕਾਰਵਾਈ ਹੋਏਗੀ ਕਰਾਂਗੇ, ਅਮਲ ਚ ਲਿਆਵਾਂਗੇ ਸਾਰਿਆਂ ਸਾਹਮਣੇ।
ਇਹ ਆਪਣੀ ਸਜ਼ਾ ਮੰਨ ਰਹੇ ਹੈ?
ਮੰਨ ਰਹੇ, ਮੰਨ ਰਹੇ ਜੀ।
ਲਓ ਜੀ, ਇਹ ਬਾਈ ਜਿਵੇਂ ਆ ਤੁਸੀਂ ਬੱਚਾ ਦੇਖ ਰਹੇ ਹੋ ਜੀ, ਇਹ ਐਡੇ ਐਡੇ ਬੱਚਿਆਂ ਨੂੰ ਨਾ ਇਹਨਾਂ ਨੇ ਬਹੁਤ ਅ, ਘਟਨਾ ਜਿਹੜੀ ਹੈਗੀ ਹੈ ਬਹੁਤ ਦਰਦਨਾਕ, ਸ਼ਰਮਨਾਕ ਘਟਨਾ ਕਹਿ ਸਕਦੇ ਆ। ਕਾਕਾ, ਕੀ ਗੱਲ ਹੋਈ ਹੈ? ਇਹ ਤੁਸੀਂ ਆਪਣਾ ਜਿਹੜਾ ਅਪਰਾਧ ਕੀਤਾ ਮੰਨਦੇ ਹੋ, ਗੁਨਾਹ ਮੰਨਦੇ ਹੋ?
ਹਾਂਜੀ, ਗੁਨਾਹ ਹੋ ਗਿਆ ਜੀ ਸਾਡਾ।
ਕਿਉਂ, ਕੀ ਗੁਨਾਹ ਕੀਤਾ ਤੂੰ ਲੋਕਾਂ ਨੂੰ? ਮਤਲਬ ਇਹ ਬੰਦਾ ਉਹੀ ਹੈ ਬਾਈ ਜਿਹੜਾ ਕਹਿੰਦਾ ਸੀ ਵੀ ਮੈਂ ਅ, ਜਿਹੜਾ ਕਾਲੇ ਇਲਮ ਦਾ ਪਾ ਕਰਦਾ ਸੀ ਉਹ ਇਹ?
ਹਾਂਜੀ ਹਾਂਜੀ।
ਇਹ ਨਹੀਂ, ਇਹ ਇਹ ਬਾਬ ਇਹ ਬਾਬਾ ਨਹੀਂ ਜੀ, ਇਹ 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 ਤਾਂ ਮੁੰਡਾ ਉਹਦੇ ਨਾਲ ਸੀ ਲੇਡੀਜ਼ ਦੇ, ਇਹਨੇ ਮੁੰਡਾ ਚੱਕ ਕੇ ਉਹਨੂੰ ਲਿਆ ਕੇ ਦਿੱਤਾ ਸੀ ਜੀ ਉਹ ਲੇਡੀਜ਼ ਨੂੰ।
ਹਾਂਜੀ। ਤੇ ਉੱਥੋਂ ਤੱਕ ਬਾਈ ਕਿਵੇਂ ਪਹੁੰਚੇ ਇਹ? ਮਤਲਬ ਜਿਹੜੇ ਉਹਨਾਂ ਦੇ ਕੋਲੇ ਗਏ ਆ ਇਹ, ਇਹਨਾਂ ਨੂੰ ਵੀ ਕਾਲੇ ਇਲਮ ਤੱਕ ਇਹਨਾਂ ਨੂੰ ਕਿਵੇਂ ਇਹਨਾਂ ਨੂੰ ਪਤਾ ਲੱਗਿਆ ਵੀ ਉਹਨਾਂ ਕੋਲ ਜਾਵਾਂਗੇ ਤਾਂ ਆਪਣਾ ਬੱਚਾ ਹੋਊਗਾ?
ਇਹਨਾਂ ਨੇ ਜੀ ਮੇਰਾ ਖਿਆਲ ਸੋਸ਼ਲ ਮੀਡੀਆ ਤੇ ਜਾਂ ਤਾਂ ਕੋਈ ਕਿਤੋਂ ਐਡ ਤੋਂ ਦੇਖਿਆ ਹੋਊਗਾ ਜੀ, ਐਡ ਦੇਖੀ ਹੋਣੀ ਹੈ।
ਐਡ ਦੇਖੀ ਜੀ? ਐਡ ਦੇਖੀ ਸੀ ਭੈਣ ਜੀ? ਕਿੱਥੇ ਕਿੱਥੇ ਦੇਖੀ ਸੀ ਐਡ ਤੁਸੀਂ? ਇਹ ਫੇਸਬੁੱਕ ਤੇ ਦੇਖੀ ਸੀ ਕਿ ਕਿਸੇ ਚੈਨਲ ਦੀ ਵੀਡੀਓ ਤੇ ਦੇਖੀ ਸੀ?
ਸਰ, ਫੇਸਬੁੱਕ 'ਤੇ ਵੇਖੀ ਸੀ।
ਅੱਛਾ, ਫੇਸਬੁੱਕ ਤੇ ਦੇਖੀ ਸੀ।
ਜੀ।
ਕਿਹੜੀ ਐਡ ਸੀ, ਕੀ ਸੀ ਐਡ ਦੇ ਵਿੱਚ ਇਹੋ ਜਿਹਾ?
ਸਰ, ਕਾਲੇ ਇਲਮ ਦਾ ਸੀ।
ਉੱਚੀ, ਥੋੜਾ ਉੱਚੀ ਬੋਲੋ, ਕੋਈ ਗੱਲ ਨਹੀਂ। ਹੁਣ ਤੁਸੀਂ ਤੁਹਾਡੇ ਤੋਂ ਜਿਹੜੀ ਸ- ਹੋਈ ਹੈ ਤੁਹਾਨੂੰ ਉਹਦਾ ਮਤਲਬ
ਸਰ, ਗਲਤੀ ਹੋ ਗਈ।
ਨਹੀਂ, ਗਲਤੀ ਹੋ ਗਈ। ਤੁਸੀਂ ਕੀ ਜਿਹੜਾ ਬੱਚੇ ਨੂੰ ਮਾਰਿਆ ਹੈ?
ਸਰ, ਦਸ ਸਾਲ ਹੋ ਗਏ ਸੀ, ਬੱਚਾ ਨਹੀਂ ਹੋ ਰਿਹਾ ਸੀ।
ਇਹ ਦਸ ਸਾਲ ਹੋ ਗਏ ਬੱਚਾ ਨਹੀਂ ਹੋ ਰਿਹਾ ਸੀਗਾ ਜੀ?
ਜੀ ਸਰ।
ਅੱਛਾ ਜੀ।
ਸਰ, ਉਹਨਾਂ ਨੇ ਕਿਹਾ ਬਲੀ ਦੇ ਦਿਓ, ਬੱਚਾ ਹੋ ਜਾਏਗਾ।
ਨਹੀਂ, ਹੁਣ ਫਿਰ ਬੱਚਾ ਹੋ ਜਾਊਗਾ ਤੁਹਾਡੇ, ਤੁਸੀਂ ਮਤਲਬ ਕਿਸੇ ਦਾ ਬੱਚਾ ਮਾਰਿਆ ਹੈ?
ਸਰ, ਗਲਤੀ ਹੋ ਗਈ।
ਗਲਤੀ ਮੰਨਦੇ ਹੋ?
ਹਾਂਜੀ।
ਅੱਛਾ, ਅਹ ਭੈਣ ਜੀ, ਤੁਸੀਂ ਇਹ ਅਹ, ਆਪਣੀ ਗਲਤੀ ਮੰਨ ਰਹੇ ਆ ਜੀ?
ਹਾਂਜੀ।
ਤੇ ਇਹਨਾਂ ਦੀ ਕੀ ਹੁਣ ਤੁਸੀਂ ਜਿਹੜੀ ਕਾਰਵਾਈ ਕ- ਕਰੋਗੇ ਤੁਸੀਂ ਆਪਣੇ ਜਿਹੜੇ ਤੁਹਾਡੇ ਤੁਹਾਡੀ ਮੁਲਾਜ਼ਮ ਟੀਮ ਪਹੁੰਚ ਰਹੀ ਹੈ ਔਰ ਓਕੇ, ਇਹਨਾਂ ਨੂੰ ਕਿੱਥੇ ਲੈ ਕੇ ਜਾ ਰਹੇ ਹੋ?
ਹਾਂਜੀ।
ਜਿੱਥੇ ਇਹਨਾਂ ਨੇ ਬੱਚਾ ਦੱਬਿਆ ਜੀ?
ਹਾਂਜੀ।
ਹਾਂਜੀ ਵੀਰੇ, ਅਹ, ਤੁਹਾਨੂੰ ਯਾਰ ਅਹ, ਤੁਸੀਂ ਜਿਹੜਾ ਕਾਲੇ ਇਲਮ ਦਾ ਤੁਸੀਂ ਮਤਲਬ ਇਹ ਕੰਮ ਕੀਤਾ ਹੈ, ਬੱਚਾ ਮਾਰਿਆ ਹੈ, ਤੁਹਾਡਾ ਕੋਈ ਉੱਤੇ ਤੁਹਾਡੇ ਤੋਂ ਕੰਮ ਕਰਵਾ ਰਿਹਾ ਹੈ ਰਲ ਮਿਲ ਕੇ?
ਨਹੀਂ।
ਨਹੀਂ, ਇਹ ਤਾਂ ਅਸੀਂ ਆਪਦੀ ਮਰਜ਼ੀ ਨਾਲ ਕੀਤਾ ਸੀ।
ਮਰਜ਼ੀ ਨਾਲ ਕੀਤਾ। ਕਿਉਂ ਕੀਤਾ ਮਰਜ਼ੀ ਨਾਲ? ਕੀ ਤੁਹਾਨੂੰ ਕੀ ਮਿਲਿਆ ਯਾਰ ਬੱਚਾ ਮਾਰ ਕੇ ਕਿਸੇ ਦਾ?
ਸਰ, ਗਲਤੀ ਹੋ ਗਈ ਸਰ।
ਗਲਤੀ ਹੋਈ ਕਿਸੇ ਦਾ ਤਾਂ ਕਿਸੇ- ਤੁਸੀਂ ਕਿਸੇ ਕਿਸੇ ਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ, ਉਹਨਾਂ ਦੇ ਇਕੱਲਾ ਕਹਿਰਾ ਪੁੱਤ ਸੀਗਾ ਜੀ।
ਬਾਈ ਜਨਾਬ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੋਸ਼ਲ ਮੀਡੀਆ ਵਾਲੇ ਚਾਰ ਪੈਸਿਆਂ ਲਈ ਆਪਣੀ ਵੀਡੀਓ ਲਾਉਂਦੇ ਆ, ਇਹਨਾਂ ਦੀ ਪ੍ਰਮੋਸ਼ਨ ਕਰਦੇ ਆ ਕਾਲੇ ਇਲਮ ਵਾਲੇ, ਉਹਨਾਂ ਤੇ ਬਾਈ ਅੱਜ ਤੱਕ ਕਿਸੇ- ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ?
ਹਾਂਜੀ ਹਾਂਜੀ। ਇਹ ਕਾਰਵਾਈ ਕਰਨੀ ਹੁਣ ਹੁਣ ਕਰਾਂਗੇ ਜੀ।
ਮਤਲਬ
ਇਹ ਤਾਂ ਜਣਾ ਖਣਾ ਹੀ ਕੀਤੀ ਜਾਊਗਾ ਇਸ ਤਾਂ।
ਇਹ ਤਾਂ ਜਣਾ ਜਾਣਾ ਇੱਕ ਤਾਂ ਹੁੰਦੀ ਹੈ ਕਿਸੇ ਕੋਈ ਕੋਈ ਘਰ ਦੀ ਸਮੱਸਿਆ, ਕੋਈ ਆਪਦਾ ਮੀਆਂ ਬੀਬੀ ਦਾ ਝਗੜਾ, ਚੱਲ ਇਹ ਚੀਜ਼ ਤਾਂ ਬੰਦਾ ਸੁਲਝਾ ਸਕਦੇ ਆ ਉਹਨਾਂ ਤੋਂ, ਚਲੋ ਵੀ ਬੰਦੇ ਦਾ ਮਨ ਠਹਿਰ ਗਿਆ। ਇਹ ਥੋੜੀ ਆ ਤੁਸੀਂ ਬੱਚਿਆਂ ਦੀਆਂ ਬਲੀਆਂ ਦੇਈ ਜਾਓ।
ਹੂੰ ਮਤਲਬ ਇਹ ਇਹ ਤੋਂ ਪਹਿਲਾਂ ਕਿੰਨੇ ਪੰਜਾਬ 'ਚ ਬਈ ਇਹ ਜਿਹੜੀਆਂ ਵਾਰਦਾਤਾਂ ਜਿਹੜੀਆਂ ਹੋਈਆਂ, ਕਿੰਨੀਆਂ ਕੁ ਹੋ ਚੁੱਕੀਆਂ ਜਨਾਬ?
ਬਹੁਤ ਹੋ ਚੁੱਕੀਆਂ, ਬਹੁਤ ਚੁੱਕੀਆਂ।
ਬਹੁਤ ਹੋ ਚੁੱਕੀ ਹੋ ਚੁੱਕੀ ਹੈ।
ਆ ਇੱਕ ਇਹ ਸ਼ਾਇਦ ਅਹ, ਆਪਾਂ ਹੋਰ ਵੀ ਇੱਧਰ ਕੋਟਸਮੀਰ ਕੋਲੇ ਪਿੰਡ ਹੈ, ਉੱਥੇ ਵੀ ਹੋਈ ਸੀ ਘਟਨਾ।
ਹਾਂਜੀ ਹਾਂਜੀ।
ਤੇ ਬੱਚੇ ਕਿੱਥੇ ਬੱਚੇ ਕਿੱਥੇ ਦੱਬਿਆ ਹੋਇਆ ਜੀ? ਇਹ ਦੱਸ ਰਹੇ ਕਿ ਨਹੀਂ ਦੱਸ ਰਹੇ ਇਹ?
ਹਾਂ, ਦੱਸ ਰਹੇ, ਲੈ ਕੇ ਜਾ ਰਹੇ, ਲੋਕੇਸ਼ਨ ਦੇਈ ਉੱਥੇ।
ਚਲੋ ਲੈ ਕੇ ਆਓ ਇਹਨਾਂ ਨੂੰ ਜੀ।
ਚਲੋ।
ਲਓ ਜੀ, ਇਹ ਆਪਣੀ ਸਜ਼ਾ ਮੰਨੇ ਆ ਬਾਈ। ਇਹਨਾਂ ਨੂੰ ਜਿਹੜੀ ਜਗ੍ਹਾ ਹੈ ਉੱਥੇ ਲੈ ਕੇ ਚੱਲੇ ਆ ਅਸੀਂ। ਤੇ ਇਹ ਦੇਖੋ, ਇਹਨਾਂ ਨੇ ਬਹੁਤ ਘਿਨਾਉਣੀ ਹਰਕਤ ਕੀਤੀ ਹੈ। ਤੇ ਉਸ ਤੋਂ ਪਹਿਲਾਂ ਪਿੰਡ ਦੇ ਸਰਪੰਚ ਸਾਹਿਬ ਤੇ ਮੈਂਬਰ ਸਾਹਿਬਾਨ ਉੱਥੇ ਖੜੇ ਹੋਏ ਆ। ਆਜੋ ਜੀ, ਇਹ ਪਹੁੰਚ ਬਾਈ, ਚਲੋ ਚਲੋ।
ਸਾਰੀ ਗੱਲਬਾਤ ਬਾਈ ਪ- ਮਤਲਬ ਕੀ ਹੈ, ਪਿੰਡ ਦਾ ਮਾਹੌਲ ਬਹੁਤ ਖਰਾਬ ਹੋ ਚੁੱਕਿਆ ਤੇ ਇੱਥੇ ਪਿੰਡ ਦੇ ਜਿਹੜੇ ਵਿੱਚ ਦੇਖਣ ਵਾਲੇ ਬਾਈ ਜੀ ਪਹੁੰਚੇ ਹੋਏ ਸਰਪੰਚ ਸਾਹਿਬ, ਸਰਪੰਚ ਸਾਹਿਬ ਨਾਲ ਗੱਲ, ਮੈਂਬਰ ਸਾਹਿਬ ਨੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ ਬਾਈ, ਕੀ ਗੱਲ ਹੋਈ ਹੈ ਜੀ ਇਹ? ਬਾਈ ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਬਈ ਇਹ ਜਿਹੜੇ ਅੱਜ ਕੱਲ੍ਹ ਦੇ ਆਪਣਾ ਅਹ, ਕਾਲੇ ਇਲਮ ਵਾਲੇ ਆ, ਇਹ ਕਾਲੇ ਇਲਮ ਵਾਲਿਆਂ ਤੋਂ ਇਹ ਅਹ, ਅਹ, ਦੇਖਦੇ ਆ, ਫੇਸਬੁੱਕਾਂ ਤੇ ਆਉਂਦਾ,
ਜੀ।
ਅਤੇ
ਇੰਸਟਾਗ੍ਰਾਮ ਤੇ ਆਉਂਦਾ, ਠੀਕ ਹੈ, YouTube ਤੇ ਆਉਂਦਾ।
ਜੀ। ਜੀ ਬਾਈ।
ਇਹਨਾਂ ਦੇ ਬਾਈ ਨੇ ਬੱਚਾ ਨਹੀਂ ਸੀ ਹੁੰਦਾ ਜੀ, ਇਹਨਾਂ ਦੀ ਮਿਸਿਸ ਕੋਲੇ ਬੱਚਾ ਨਹੀਂ ਹੁੰਦਾ ਸੀਗਾ ਜੀ, ਤੇ ਇਹ ਕਾਲੇ ਇਲਮ ਵਾਲਿਆਂ ਕੋਲੇ ਚਲੇ ਗਏ।
ਜੀ। ਠੀਕ ਹੈ ਜੀ।
ਉਹ ਕਹਿੰਦਾ ਵੀ ਮੈਂ ਇਕੱਤੀ ਹਜ਼ਾਰ ਰੁਪਇਆ ਲਊਂਗਾ, ਇੱਕ ਬੱਚੇ ਦੀ ਬਲੀ ਲਊਂਗਾ ਜੀ।
ਹੂੰ।
ਇਹਨਾਂ ਨੇ ਵੀ ਉਹ ਚੱਲ ਇੱਕ ਬੱਚਾ ਇਹਨਾਂ ਦੇ ਗਵਾਂਢੀ ਪਿੰਡ ਦਾ ਹੀ ਸੀਗਾ, ਉੱਥੋਂ ਗਵਾਂਢੀ ਦਾ ਬੱਚਾ ਚੱਕ ਲਿਆ, ਚੱਕ ਲਿਆ ਤੇ ਉਹਦੀ ਉਹਨੇ ਸਿਆਣੇ ਨੇ ਜਾ ਕੇ ਕਾਲੇ ਇਲਮ ਵਾਲੇ ਕੋਲੇ ਬਲੀ ਦਿੱਤੀ ਬੱਚੇ ਦੀ।
ਚੱਕ ਲਿਆ ਜੀ। ਬਲੀ ਦਿੱਤੀ। ਬਲੀ ਕਿਵੇਂ ਦਿੱਤੀ ਬਾਈ? ਕੀ ਮਤਲਬ ਕੀ ਉਹਦੇ ਨਾਲ ਕੀ ਕੀਤਾ ਪਹਿਲਾਂ? ਆ ਦੱਸੋ ਬਾਈ ਜੀ, ਕੀ ਕੀ ਕੀਤਾ ਪਹਿਲਾਂ ਬੱਚੇ ਨੂੰ?
ਬੱਚੇ ਨੂੰ ਚੱਕ ਕੇ ਲਿਆਏ ਜੀ ਪਹਿਲਾਂ ਇਹ।
ਅੱਛਾ ਜੀ।
ਉਸ ਤੋਂ ਬਾਅਦ ਜਿਵੇਂ ਤਾਂਤਰਿਕ ਨੇ ਕਿਹਾ ਉਵੇਂ ਕਰਿਆ ਇਹਨਾਂ ਨੇ।
ਠੀਕ ਹੈ ਜੀ।
ਹਾਂਜੀ
ਇਹ ਵੀ ਕਹਿੰਦੇ ਵੀ ਐ, ਅਹ, ਦੱਸ ਰਹੇ ਆ ਵੀ ਉਹਨਾਂ ਨੇ ਗਲਾ ਘੁੱਟਿਆ ਉਹਦਾ ਬੱਚੇ ਦਾ।
ਹਾਂਜੀ, ਦੱਬਿਆ ਹੋਇਆ ਨਜ਼ਰ ਆਇਆ ਕਿਰਾ।
ਦੱਬਿਆ ਹੋਇਆ ਜੀ।
ਹਾਂਜੀ ਹਾਂਜੀ।
ਉਹ ਜਗ੍ਹਾ ਹੁਣ ਤੁਹਾਨੂੰ ਦੱਸ ਦੇਣਗੇ ਬਾਈ ਕਿੱਥੇ ਦੱਬ- ਦੱਬਿਆ ਬੱਚਾ?
ਹਾਂ, ਇੱਥੇ ਕਹਿ ਰਹੇ ਜੀ ਬਸ।
ਠੀਕ ਹੈ ਜੀ। ਤੇ ਬਾਈ ਹੋਰ ਇਹ ਤੋਂ ਪਹਿਲਾਂ ਪੰਜਾਬ 'ਚ ਕਿੱਥੇ ਕਿੱਥੇ ਇਹੋ ਜਿਹੀਆਂ ਘਟਨਾਵਾਂ ਘਟੀਆਂ ਹੈ? ਜੇ ਆਪਾਂ ਨਾਂ ਲਈਏ ਜ- ਜਿਹੜੀਆਂ ਹਕੀਕਤ ਹੈ, ਰੀਅਲਟੀ ਦੇ ਵਿੱਚ ਆਪਾਂ ਦੇਖਿਆ ਜਾਵੇ ਵੀ ਆਹ ਘਟਨਾਵਾਂ ਹੋਈਆਂ। ਇੱਕ ਪਿੰਡ ਹੈ ਕੋਟਸ਼ਮੀਰ ਕੋਲੇ, ਕਿਹੜਾ ਪਿੰਡ ਸੀ ਬਾਈ ਜੀ ਉਹ?
ਉਹ ਕੋਟ ਫੱਤਾ ਜੀ।
ਕੋਟ ਫੱਤਾ। ਉਹ ਬਾਈ ਕੀ ਘਟਨਾ ਸੀਗੀ?
ਉਹ ਵੀ ਅਖਬਾਰਾਂ ਦੀਆਂ ਸੁਰਖੀਆਂ ਤੋਂ ਹੀ ਪਤਾ ਲੱਗਦਾ ਵੈਸੇ ਤਾਂ।
ਜੀ, ਮਤਲਬ ਇਹ ਜਿਹੜਾ ਅਹ, ਆਪਣਾ ਇਹਨਾਂ ਨੇ ਆਪਣਾ ਬਾਈ ਜਿਹੜਾ ਗੁਨਾਹ ਕਬੂਲ ਕੀਤਾ। ਜਗ੍ਹਾ ਕਿੱਥੇ ਹੈ? ਜਗ੍ਹਾ ਦੱਸੋ ਬਈ ਕਿ ਬੱਚਾ ਦੱਬਿਆ ਦੱਬਿਆ ਕਿੱਥੇ ਹੈ?
ਜਗ੍ਹਾ ਸੀ।
ਹਾਂ ਚਲੋ ਅਹ, ਖੋਲੋ, ਹਾਏ ਹੱਥ ਖੋਲੋ ਬਾਈ ਜੀ, ਇਹ ਤੋਂ ਬੱਚਾ ਕਢਾਓ, ਕਿੱਥੇ ਬੱਚਾ ਦੱਬਿਆ ਨੇ?
ਸਾਡਾ ਬੱਚਾ ਖੋਲੋ ਖੋਲੋ ਖੋਲੋ
ਮੈਂਬਰ ਸਾਹਿਬ। ਹਾਂ, ਆਓ ਆਓ, ਆਓ ਜੀ, ਐ ਐ ਬਾਈ ਪਿਆਰ ਨਾਲ ਨਹੀਂ, ਦਬਕਾ ਮਾਰੋ ਥੋੜਾ ਜਿਹਾ।
ਚੱਲ ਖੋਲੋ ਇਹਦੇ ਹੱਥ ਖੋਲੋ ਖੋਲੋ।
ਚੱਲ ਓਏ।
ਆਇਓ ਸਰਪੰਚ ਸਾਹਿਬ, ਇੱਧਰ ਆਇਓ।
ਕੱਢ।
ਕੱਢ ਕੱਢ।
ਆਓ ਸੁਣਾ ਸਾਹਿਬ, ਆਓ ਜੀ ਇੱਧਰ। ਚਲੋ ਚਲੋ ਚਲੋ। ਆਹ ਦੇਖੋ ਬਾਈ ਜੀ, ਆਹ ਪੰਜਾਬ ਦੇ ਹਾਲਾਤ ਹੋ ਚੁੱਕੇ ਆ। ਜਿਹੜੇ ਸਿਆਣੇ ਸੱਪੇ ਆਪਣੇ ਪੰਜਾਬ ਦਾ ਨਾਂ, ਪੰਜਾਬ ਨੂੰ ਖਰਾਬ ਕਰ ਰਹੇ ਆ ਕਾਲੇ ਇਲਮ ਵਾਲੇ। ਜ਼ਿਆਦਾਤਰ ਇਹ ਬਾਈ ਆਪਾਂ ਯੂਪੀ ਜਾਂ ਬਿਹਾਰ ਦੇ ਆ, ਜਿਹੜੇ ਇੱਧਰ ਆ ਕੇ ਆਪਣੇ ਪੰਜਾਬ ਦੀ ਮਤਲਬ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਨ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਤੇ ਆਹ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਬੱਚਾ ਤੁਸੀਂ ਤੁਸੀਂ ਨਾਲ ਸੀ ਉਹ ਬੱਚੇ ਨੂੰ ਦੱਬਿਆ?
ਹਾਂਜੀ, ਨਾਲ।
ਹੁਣ ਤੁਹਾਨੂੰ ਕਿ- ਕਿਵੇਂ ਲੱਗ ਰਿਹਾ? ਤੁਹਾਨੂੰ ਅ- ਅ- ਮਹਿਸੂਸ ਹੋ ਰਿਹਾ ਵੀ ਮੈਂ ਬਹੁਤ ਵੱਡਾ ਪਾਪ ਕੀਤਾ ਹੈ?
ਸਰ, ਗਲਤੀ ਹੋ ਗਈ, ਮਾਫ ਕਰ ਦਿਓ।
ਅ, ਦੇਖੋ ਜੀ, ਇਹ ਮਾਫੀ ਚਾਹ ਰਹੇ, ਮੰਗ ਰਹੇ ਜੀ। ਹੁਣ ਇਹਨਾਂ ਨੂੰ ਬਾਈ ਮਾਫੀ ਮਿਲਣੀ ਚਾਹੀਦੀ ਹੈ ਕਿ ਮਤਲਬ ਇਹਨਾਂ ਨੂੰ ਕੀ ਕੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ?
ਹਾਂਜੀ ਹਾਂਜੀ। ਮਾਫੀ ਕਿਉਂ ਮਿਲਣੀ ਚਾਹੀਦੀ ਹੈ ਜੀ? ਸਖਤ ਕਾਰਵਾਈ ਕਰਾਂਗੇ।
ਜੀ।
ਇਹ ਕਿਸੇ ਦਾ ਘਰ ਉਜਾੜ ਕੇ ਰੱਖ ਦਿੱਤਾ ਇਹਨਾਂ ਨੇ, ਕੱਲਾ ਕੱਲਾ ਮੁੰਡਾ ਸੀ ਜੀ ਉਹਨਾਂ ਦਾ।
ਜੀ।
ਮੈਂ ਮਾਫੀ, ਇਹ ਚੀਜ਼ ਦੀ ਮਾਫੀ ਕਿਵੇਂ ਆਈ? ਕੱਲ ਕੱਲ ਨੂੰ ਤੁਹਾਡੇ ਬੱਚੇ ਨਾ ਹੋ, ਤੁਸੀਂ ਮਾਫੀ ਦੇ ਦੋਗੇ?
ਨਹੀਂ, ਬਿਲਕੁਲ ਸਹੀ ਹੈ ਜੀ। ਸਰਪੰਚ ਸਾਹਿਬ, ਇਹ ਵੀ ਗੱਲ ਹੋ- ਸੁਣਨ ਦੇ ਵਿੱਚ ਆਈ ਹੈ, ਕਹਿੰਦੇ ਬੱਚਾ ਅ, ਜਿਹੜਾ ਬੱਚੇ ਦੀ ਇਹਨਾਂ ਨੇ ਬਲੀ ਦਿੱਤੀ ਹੈ, ਉਹ ਬੱਚਾ ਵੀ ਗਿਆਰਾਂ ਬਾਰਾਂ ਸਾਲਾਂ ਬਾਅਦ ਹੋਇਆ ਸੀਗਾ, ਮਾਪਿਆਂ ਦਾ ਇਕਲੌ- ਇਕਲੌਤਾ ਬੱਚਾ ਸੀਗਾ ਜੀ।
ਹਾਂਜੀ, ਕਹਿ ਰਹੇ ਆ ਜੀ ਇਹ ਇਸ ਤਰ੍ਹਾਂ ਵੀ ਉਹ ਬੱਚਾ ਵੀ ਇਕਲੌਤਾ ਹੀ ਸੀਗਾ ਤੇ ਹੋਇਆ ਵੀ ਚਿਰ ਬਾਅਦ ਸੀਗਾ।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਉੱਥੋਂ ਦੇ ਜਿਹੜੇ ਆਪਾਂ ਤੁਸੀਂ ਆਹ ਦੇਖ ਸਾਹਮਣੇ ਵੀ ਗੱਡੀਆਂ ਤੁਸੀਂ ਦੇਖ ਰਹੇ ਹੋ, ਇੱਥੇ ਪੰਜਾਬ ਪਿੰਡ ਦਾ ਕੀ ਇੱਥੇ ਹਾਲਾਤ ਹੈ। ਇਹ ਜਿਹੜਾ ਮਤਲਬ ਬੱਚੇ ਦਾ ਘਰ ਹੈ, ਉੱਥੇ ਸਾਰੇ ਪਿੰਡ ਵਾਲੇ ਪਹੁੰਚੇ ਹੋਏ ਆ ਤੇ ਆਹ ਜਿਹੜਾ ਇੱਧਰ ਪੰਜਾਬ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਦੱਬ ਇਹਨੂੰ, ਚੱਲ ਪੱਟ ਇਹਨੂੰ। ਤੇ ਇਹ ਆਪਣਾ ਨਾਂ ਨਾਂ ਪਤਾ ਲੱਗਿਆ ਬਾਈ ਕਿ ਕੀ ਨਾਂ ਹੈ ਬੰਦੇ ਦਾ, ਕਿੱਥੋਂ ਹੈ ਇਹ, ਕਿੱਥੋਂ ਦੇ ਵਾਸੀ ਹੈ,
ਚਲੋ ਜੀ, ਸਾਰਿਆਂ ਨੂੰ।
ਹੈਂ ਨਾਮ ਦਾ ਨਹੀਂ ਹੈ ਤਾਂ ਇਹ ਪੰਜਾਬ 'ਚ, ਪਰ ਹੈ ਤਾਂ ਯੂਪੀ ਦੇ ਆ, ਪਰ ਇਹ ਹੁਣ ਪੰਜਾਬ ਦੇ ਵਿੱਚ ਰਹਿ ਰਿਹਾ, ਵੋਟ ਇਹਨਾਂ ਦੀ ਇੱਥੋਂ ਦੀ ਆ।
ਵਾਸੀ ਕਿੱਥੋਂ ਦੇ ਆ, ਯੂਪੀ ਦੇ ਕਿ ਬਿਹਾਰ ਦੇ? ਹੂੰ ਅੱਛਾ ਜੀ
ਠੀਕ ਹੈ ਜੀ। ਹਾਂਜੀ ਹਾਂਜੀ, ਰਾਜਕੁਮਾਰ ਇਹਦਾ ਨਾਂ ਜੀ।
ਬਾਕੀ ਸਾਰੀ ਤਫਤੀਸ਼ ਦਾ ਕੰਮ ਹੈ ਜੀ, ਦੇਖਾਂਗੇ ਜਿਵੇਂ ਤਫਤੀਸ਼ ਹੋਏਗੀ, ਉਸ ਤੋਂ ਬਾਅਦ ਅਮਲ ਚ ਲਿਆਵਾਂਗੇ ਸਾਰੀ ਗੱਲ ਮੀਡੀਆ ਦੀ।
ਜੀ, ਠੀਕ ਹੈ ਜੀ। ਬਾਕੀ ਹੋਰ ਬਾਈ ਇਹਨਾਂ ਦੇ ਨਾਲ ਜਿਹੜੇ ਅਹ, ਪੇਜਾਂ ਪੂਜਾਂ ਵਾਲੇ, ਜਿਹੜੇ ਤੁਸੀਂ ਜਿਹੜੇ ਪੇਜ ਤੋਂ ਵੀਡੀਓ ਦੇਖੀ ਸੀ, ਉਹ ਉਹ ਪੇਜ ਵਾਲੇ ਅਹ, ਅਹ, ਕਿੰਨੇ ਟਾਈਮ ਤੁਸੀਂ ਉਹ ਪੇਜ ਨੂੰ ਦੇਖ ਰਹੇ ਸੀਗੇ, ਜਿਹੜੇ ਪੇਜ ਤੁਸੀਂ ਮਤਲਬ ਇਹ ਚੀਜ਼ ਅਹ, ਪੜ੍ਹੀ ਹੈ, ਐਡ ਪੜ੍ਹੀ ਹੈ ਜੀ?
ਸਰ ਕਾਫੀ ਟਾਈਮ ਤੋਂ ਦੇਖਦੇ ਸੀ।
ਹੂੰ
ਮੈਨੂੰ ਲੱਗਿਆ ਮੇਰੇ ਕੋਲ ਵੀ ਬੱਚਾ ਹੋ ਜਾਊਗਾ, ਪਰ ਨਹੀਂ ਹੋਇਆ।
ਕਿੰਨੇ ਪੈਸੇ ਲੈ ਗਏ ਤੁਹਾਡੇ ਜੀ, ਜਿਹੜੇ ਮਤਲਬ ਅਹ, ਕਹਿ ਸਕਦੇ ਆ ਤਾਂ ਤਾਂਤਰਿਕ ਸੀਗਾ, ਕਿੰਨੇ ਪੈਸੇ ਲਏ ਤੁਹਾਡੇ ਤੋਂ ਜੀ?
ਸਰ ਇਕਵੰਜਾ ਹਜ਼ਾਰ ਲਿਆ।
ਇਕਵੰਜਾ, ਇਹ ਇਕੱਤੀ ਹਜ਼ਾਰ ਕਹਿ ਰਹੀ ਹੈ ਜੀ ਵਿੱਚ।
ਨਹੀਂ ਸਰ, ਇਕਵੰਜਾ ਹਜ਼ਾਰ ਲੈ ਕੇ ਗਿਆ।
ਅੱਛਾ, ਪਹਿਲਾਂ ਅ, ਪੂਰੇ ਲਏ ਹੈ?
ਹਾਂਜੀ।
ਠੀਕ ਹੈ ਜੀ। ਤੇ ਹੋਰ ਤੁਹਾਡੇ ਤੋਂ ਮਤਲਬ ਜਿਹੜਾ ਉਹਨਾਂ ਨੇ ਇਹ ਕਿਹਾ ਵੀ ਉਹ ਬੱਚੇ ਦੀ ਬਲੀ ਦੇਣੀ ਹੈ, ਤੇ ਉਹ ਤੁਹਾਨੂੰ ਉਹ ਉਹਨੇ ਆਪ ਦਿੱਤੀ ਹੈ ਕਿ ਤੁਸੀਂ ਨਾਲ ਸੀ ਉਹਦੇ?
ਜੀ। ਅਸੀਂ ਨਾਲ ਸੀ ਸਰ।
ਉਹ ਤੁਹਾਡੇ ਨਾਲ ਲੱਗਿਆ ਸੀ?
ਜੀ ਜੀ।
ਲਓ ਜੀ, ਇਹ ਬਾਈ ਪੰਜਾਬ ਦੇ ਹਾਲਾਤ ਹੈ। ਆ ਲਓ ਜੀ, ਹੁਣ ਬਾਈ ਇਹਨਾਂ ਨੂੰ ਅਸਲ ਦੇ ਵਿੱਚ ਜਿਹੜੀ ਪੂਰੀ ਸਖਤ ਤੋਂ ਸਖਤ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਜਿਨ੍ਹਾਂ ਨੇ ਪੰਜਾਬ ਦਾ ਹਾਲਾਤ ਮਤਲਬ ਹਾਲਤ ਹਾਲਾਤ ਬਹੁਤ ਮਾੜੇ ਖਰਾਬ ਕੀਤੇ ਇਹਨਾਂ ਕਰਕੇ। ਆ ਤੁਸੀਂ ਦੇਖੋ ਜੀ, ਹੁਣ ਇਹ ਜਿਹੜੀ ਇੱਥੋਂ ਇਹਨਾਂ ਨੇ ਘਟਨਾ ਕੀਤੀ ਹੈ, ਘਟਨਾ ਨੂੰ ਅੰਜਾਮ ਦਿੱਤਾ, ਉਹ ਤੁਹਾਡੇ ਸਾਹਮਣੇ ਬਾਈ ਆ ਜਾਣਾ ਹੈ। ਜਨਾਬ, ਇਹ ਅਪਰਾਧ ਕਿਉਂ ਵੱਧ ਰਹੇ ਹੈ ਜੀ, ਕੀ ਚੱਕਰ ਹੈ? ਜਿਵੇਂ ਜਦ ਤੁਹਾਡਾ ਜਿਹੜਾ ਪੰਜਾਬ ਸਰਕਾਰ ਜਾਂ ਜਿਹੜੀ ਥੋੜੀ ਪੰਜਾਬ ਪੁਲਿਸ ਹੈ, ਇਹਨਾਂ ਨੂੰ ਜ਼ਿਆਦਾ ਇਹਨਾਂ ਤੇ ਸਖਤੀ ਨਹੀਂ ਦਿਖਾ ਰਹੀ, ਕੀ ਕਾਰਨ ਹੈ ਜੀ?
ਸਖਤੀ ਜ਼ਿਆਦਾ ਫੇਕ ਆਇਆ ਆਇਆ ਉਹ ਜੀ, ਫੇਕ ਜਿਹੜੇ ਆ ਮਸ਼ਹੂਰੀਆਂ ਲੋਕ ਕਰ ਰਹੇ ਆ ਜੀ, ਇਹਨਾਂ ਦੇ ਕਰ ਰਹੀ।
ਹਾਂ, ਓਕੇ ਜੀ, ਓਕੇ ਵੀ ਜ਼ਿਆਦਾ ਜਿਵੇਂ ਸਿਆਣੇ ਸੱਪੇ ਹੋ ਗਏ ਜੀ, ਕਾਲੇ ਇਲਮ ਵਾਲੇ ਹੋ ਗਏ,
ਹਾਂਜੀ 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 ਹਾਂਜੀ, ਕਾਲੇ ਇਲਮ ਵਾਲੇ ਹੋ ਗਏ ਜ਼ਿਆਦਾਤਰ। ਜ਼ਿਆਦਾ ਲੋਕ ਗੁਰਦੁਆਰੇ ਦੀ ਜਗ੍ਹਾ ਜ਼ਿਆਦਾ ਲੋਕ ਇੱਧਰ ਭੱਜਣ ਲੱਗ ਗਏ ਸਿਆਣਿਆਂ, ਯਾਨੀ ਕਿ ਸਾਧੂਆਂ ਕੋਲੇ, ਬਾਬਿਆਂ ਕੋਲੇ।
ਮਤਲਬ ਗੁਰੂਆਂ ਨੂੰ ਮੰਨਣ ਦੀ ਬਜਾਏ ਜੇ ਦੇਖੀਏ ਤਾਂ ਵੀ ਗੁਰੂਆਂ ਨੂੰ ਮੰਨਣਾ ਚਾਹੀਦਾ ਹੈ, ਜਿਵੇਂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ।
ਹਾਂਜੀ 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 ਹਾਂਜੀ, ਗ੍ਰੰਥ ਸਾਹਿਬ ਤੋਂ ਵੱਡਾ ਕੋਈ ਚੀਜ਼ ਨਹੀਂ।
ਠੀਕ ਹੈ ਜੀ।
ਹਾਂਜੀ।
ਸਰਪੰਚ ਸਾਹਿਬ, ਹੋਰ ਤੁਸੀਂ ਬਾਈ ਹੁਣ ਕੀ ਮਤਲਬ ਜਿਹੜਾ ਅਹ, ਪਰਿਵਾਰ ਹੈ ਉਹ ਇੱਥੇ ਪਹੁੰਚ ਰਿਹਾ ਜੀ?
ਹਾਂਜੀ, ਪਹੁੰਚ ਰਿਹਾ, ਬੁਲਾਇਆ ਜੀ ਉਹਨਾਂ ਨੂੰ।
ਜੀ
ਹਾਂਜੀ ਹਾਂ, ਉਹਨਾਂ ਨੂੰ ਦੇਤੀ ਸੂਚਨਾ ਦੇਤੀ ਹੈ, ਆ ਰਹੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਰੁਕ, ਹੌਲੀ ਕਰ। ਆਹ ਦੇਖੋ ਜੀ, ਗੱਟੇ ਦੇ ਵਿੱਚ ਪਾਇਆ ਹੋਇਆ ਸੀ ਬੱਚਾ।
ਇਹ ਗੱਟੇ 'ਚ ਤੁ- ਤੁਸੀਂ ਪਾਇਆ ਸੀ?
ਹਾਂਜੀ।
ਕਿਉਂ?
ਬਲੀ ਦਿੱਤੀ ਸੀ ਬੱਚੇ।
ਆਹ ਦੇਖੋ ਜੀ ਬੱਚਾ, ਤੁਸੀਂ ਬੱਚੇ ਦਾ ਤੁਸੀਂ ਦੇਖ ਹੂੰ ਇਹ ਇਹ ਫੜੋ, ਗੱਲ ਤੋਂ ਫੜੋ ਤੇ ਇਹਨੂੰ ਬੋਰੀ ਨੂੰ ਪਾਸੇ ਲੈ ਕੇ ਚਲੋ।
ਬਲੀ ਤਾਂ ਹੁਣ ਪੁੱਤ ਅਸੀਂ ਦੇਵਾਂਗੇ ਤੇਰੀ ਬਲੀ ਤਾਂ ਹੁਣ ਅਸੀਂ ਦੇਵਾਂਗੇ ਤੇਰੀ। ਫੜ ਇਹਨੂੰ,
ਬੋਰੀ ਨੂੰ ਚੱਕ, ਚੱਕ ਬੋਰੀ ਨੂੰ, ਬੋਰੀ ਨੂੰ ਚੱਕ, ਬੋਰੀ ਨੂੰ ਚੱਕ ਕੇ ਪਾਸੇ ਲੈ ਕੇ ਚੱਲ।
ਫੜੋ ਇਹਨੂੰ।
ਆਹ ਤੁਹਾਨੂੰ ਦਿਖਾਉਂਦੇ ਆ ਬਾਈ ਜੀ ਬੱਚੇ ਦੇ ਕੀ ਹਾਲਾਤ ਹੈ, ਬੱਚੇ ਨੂੰ ਕਿਸ ਤਰੀਕੇ ਨਾਲ ਇਹਨਾਂ ਨੇ ਮਤਲਬ ਇਹ ਕੀਤਾ ਹੋਇਆ ਸੀਗਾ। ਚਲੋ ਤੁਹਾਨੂੰ ਸਾਈਡ ਤੇ ਲੈ ਕੇ ਜਾਂਦੇ ਹਾਂ ਜੀ। ਆਹ ਦੇਖੋ ਜੀ, ਆਹ ਪੰਜਾਬ ਦੇ ਬਾਈ ਜੀ ਹਾਲਾਤ ਹੈ। ਆਹ ਦੇਖੋ, ਬੋਰੀ ਨੂੰ ਖੋਲੋ ਬਾਈ ਯਾਰ, ਬੋਰੀ ਨੂੰ ਥੱਲੇ ਥੱਲੇ ਕਰੋ ਕਿਰਾਂ।
ਥੱਲੇ ਕਰ ਦੀ।
ਖੋਲ ਖੋਲ ਬੋਰੀ।
ਖੋਲ ਖੋਲ ਖੋਲ।
ਖਲਾ ਖਲਾ ਇਹਨਾਂ ਤੋਂ ਬੋਰੀ ਖਲਾ ਯਾਰ।
ਲਓ ਜੀ, ਇਹਨਾਂ ਨੂੰ ਬਾਈ ਕੋਈ ਵੀ ਇਹਨਾਂ ਨੂੰ ਮਤਲਬ ਆਪਾਂ ਦੇਖੀਏ ਤਾਂ ਮੈਨੂੰ ਲੱਗਦਾ ਨਹੀਂ ਵੀ ਤੁਸੀਂ ਜੇ ਤੁਹਾਨੂੰ ਅਹ, ਤੁਹਾਨੂੰ ਲੱਗਦਾ ਵੀ ਤੁਹਾਨੂੰ ਕੀ- ਅਹ, ਕਿੰਨੀ ਸਜ਼ਾ ਹੋ ਸਕਦੀ ਹੈ?
ਸਰ ਗਲਤੀ ਹੋ ਗਈ ਸਰ, ਗਲਤੀ ਹੋ ਗਈ ਸਰ।
ਤੁਸੀਂ ਇਹ ਮੰਨਦੇ ਹੋ? ਹਾਂਜੀ
ਤੇ ਮੈਂ
ਜਨਾਬ, ਤੁਸੀਂ ਬਾਈ ਜੀ ਕੀ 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 ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ?
ਮੈਂ ਇੱਕ ਇਹ ਥੋੜਾ ਜਿਹਾ ਪੇਜ ਵਾਲਿਆਂ ਨੂੰ ਨਾ ਰਿਕੁਐਸਟ ਕਰਨਾ ਚਾਹੁੰਦਾ ਵੀ ਬਾਈ ਜੀ, ਇਹ ਫੇਕ ਆਈਡੀਆਂ ਤੁਸੀਂ ਇਹ ਨਾ ਪਾਇਆ ਕਰੋ। ਇਹ ਲੋਕਾਂ ਦੇ ਘਰ ਪੱਟੇ ਜਾਂਦੇ ਆ, ਲੋਕਾਂ ਦੇ ਮਾਮਾ ਦੇ ਪੁੱਤ ਇਹ ਮਾਰ ਦਿੰਦੇ ਆ ਬਲੀਆਂ ਦੇ ਕੇ। ਕਾਲੇ ਇਲਮ ਦੇ ਵਿੱਚ ਕੋਈ ਕੁਛ ਨਹੀਂਗਾ। ਮੈਂ ਤਾਂ ਇਹਨੂੰ ਇੱਕ ਜ਼ੀਰੋ ਪਰਸੈਂਟ ਸਮਝਦਾ ਇਹ ਚੀਜ਼ਾਂ ਨੂੰ, ਠੀਕ ਆ। ਸ- ਗੁਰੂ ਨਾਨਕ ਜੀ ਤੋਂ ਵੱਡਾ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਵੱਡਾ ਕੋਈ ਵੀ ਨਾ ਮਾਈ ਹੈ ਤੇ ਨਾ ਕੋਈ ਬਾਬਾ ਹੈ।
ਹੂੰ। ਬਾਈ ਇਹਨਾਂ ਨੂੰ ਫਾਂਸੀ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਕਿ- ਕਿੱਥੋਂ ਤੱਕ ਫ- ਸਜ਼ਾ ਸਜ਼ਾ
ਨਹੀਂ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਕੀ ਕੀ ਸ- ਬਾਈ ਕਿੰਨੀ ਇੱਕਦਮ ਦੀ ਉਮਰ ਕੈਦ, ਇੱਕ ਹੁੰਦੀ ਹੈ ਫਾਂਸੀ, ਇਹ ਕੀ ਕਿੱਥੋਂ ਤੱਕ ਇਹਨਾਂ ਨੂੰ ਕੀ ਸਜ਼ਾ ਤੁਸੀਂ ਕਹਿੰਦੇ ਹੋ?
ਨਹੀਂ, ਇਹਨਾਂ ਨੂੰ ਸਾਰੀ ਉਮਰ ਨਾ ਜੇਲ੍ਹ 'ਚ ਸੜਨ ਦਿਓ ਜੀ।
ਠੀਕ ਹੈ ਜੀ।
ਇਦੋਂ ਵੱਡੀ ਕੋਈ ਉਹ ਨਹੀਂ ਜੀ, ਇਹਨਾਂ ਨੂੰ ਅਹਿਸਾਸ ਹੋਊਗਾ।
ਮਰ ਕੇ ਤਾਂ ਬਸ ਇਹ ਤਾਂ ਇਹ ਦੋ ਮਿੰਟਾਂ 'ਚ ਇਹਨਾਂ ਨੂੰ ਇਹਨਾਂ ਨੇ ਮਰ ਜਾਣਾ ਜੀ, ਜੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਵੇ।
ਹਾਂ,
ਠੀਕ ਹੈ ਨਾ ਜੀ?
ਜੀ।
ਇਹਨਾਂ ਨੂੰ ਬਸ ਉਮਰ ਕੈਦ ਕੀਤੀ ਜਾਊਗੀ।
ਲਓ ਜੀ, ਇਹ ਬਾਈ ਪੰਜਾਬ ਦੇ ਹਾਲਾਤ ਹੈ, ਇਹ ਤੁਸੀਂ ਦੇਖ ਰਹੇ ਹੋ। ਇਹ ਕੀ ਹੈ, ਇਹ ਖਬਰ ਨੇ ਝੰਜੋੜ ਕੇ ਰੱਖਤਾ। ਸਰਪੰਚ ਸਾਹਿਬ, ਤੁਸੀਂ ਹੁਣ ਕਾਫੀ ਟਾਈਮ ਸਰਪੰਚੀ ਕੀਤੀ, ਤੁਹਾਨੂੰ ਕੀ ਲੱਗਦਾ ਵੀ ਜਿਵੇਂ ਇਹਨਾਂ ਨੂੰ ਆਪਣੇ ਜਿਵੇਂ ਪੰਜਾਬ ਸਰਕਾਰ ਜਾਂ ਆਪਣੇ ਕਾਨੂੰਨ ਹੈ, ਇਹਨਾਂ ਨੂੰ ਛੱਡ ਦੇਣਗੇ ਜੀ ਜਾਂ ਇਹਨਾਂ ਦੀ ਕਾਰਵਾਈ ਹੋਊਗੀ?
ਨਹੀਂ ਜੀ, ਕਾਰਵਾਈ ਹੋਊਗੀ ਜੀ।
ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਤੇ ਕੀ ਕਾਨੂੰਨ ਦੇ ਵਿੱਚ ਕੀ ਹੈ ਵੀ ਇਹ ਕਿਸੇ ਦੀ ਇਹਨਾਂ ਨੇ ਉਹਨਾਂ ਨੂੰ ਮਾਰਿਆ, ਉਹਨੂੰ ਮਾਰ ਕੇ ਦੱਬਿਆ, ਕਿਸੇ ਦੇ ਪੁੱਤ ਦਾ ਕਤਲ ਕੀਤਾ ਹੈ, ਉਹਦੇ 'ਚ ਇਹਨਾਂ ਨੂੰ ਕੀ ਸਜ਼ਾ ਬਣਦੀ ਹੈ ਜੀ ਤੁਹਾਡੇ?
ਉਹ ਤਾਂ ਜੋ ਧਾਰਾ ਲੱਗੂਗੀ ਜੀ ਕੋਰਟ ਨੇ, ਉਹੀ ਉਹਨਾਂ ਨੂੰ ਸਜ਼ਾ ਦੇਣੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਇਹਦੇ 'ਚ ਉਮਰ ਕੈਦ ਹੋ ਸਕਦੀ ਹੈ ਕਿ ਇਹਨਾਂ ਨੂੰ ਮਤਲਬ ਤੁਹਾਡੇ ਹਿਸਾਬ ਨਾਲ ਫਾਂਸੀ ਦੀ ਸਜ਼ਾ?
ਨਹੀਂ, ਉਹ ਧਾਰਾ ਦੇ ਤਹਿਤ ਹੈ ਜੀ ਉਹ।
ਜੀ।
ਹਾਂ, ਜੋ ਧਾਰਾ ਲੱਗਦੀ, ਤਿੰਨ ਸੌ ਦੋ ਲੱਗਦੀ ਹੈ, ਜੋ ਵੀ ਲੱਗਦੀ ਹੈ, ਇੱਕ ਸੌ ਵੀਹ ਬੀ, ਅਤੇ ਉਹਦੇ ਹਿਸਾਬ ਨਾਲ ਹੀ ਅਗਾਂਹ ਮਤਲਬ ਕਿ ਚੱਲਣਾ ਹੈਗਾ ਇਹ ਕੋਰਟ ਦੇ ਹਿਸਾਬ ਨਾਲ ਹੀ।
ਜੀ। ਜੀ। ਜੀ ਬਾਈ।
ਹਾਂਜੀ।
ਇਹ ਦੇਖੋ ਜੀ।
ਕਿਡਨੈਪ ਐਂਡ ਮਰਡਰਿੰਗ ਦੋ ਧਾਰਾਵਾਂ ਲਗਾਵਾਂਗੇ ਜੀ।
ਹੂੰ ਇੱਕ ਬਾਈ ਇਹਨੇ ਕਿਡਨੈਪ ਕੀਤਾ, ਇੱਕ ਦੂਜਾ ਮਰਡਰ ਹੈ, ਮਤਲਬ ਇੱਕ ਇਹਨਾਂ ਨੇ ਬੱਚੇ ਨੂੰ ਜਿਹੜਾ ਅਗਵਾ ਕਰਕੇ ਬੱਚੇ ਨੂੰ ਮਾਰਿਆ ਗਿਆ ਹੈ।
ਹਾਂਜੀ
ਉਹਨੂੰ ਫੜ ਕੇ ਲਿਆਓ, ਵਿੱਚ ਲਿਆਓ ਉਹਨੂੰ।
ਹਾਂਜੀ, ਤੇ ਆਹ ਦੇਖੋ ਜੀ, ਇਹ ਡੈੱਡ ਬੋਡੀ ਨੂੰ ਅਹ, ਜਿਹੜਾ ਹੈਗਾ ਹੈ, ਕਰ ਰਿਹਾ ਹੈ। ਤੇ ਪੁ- ਪੁਲਿਸ ਨੂੰ ਅਸੀਂ ਉਹ ਬਾਈ ਥੋੜੇ ਜਿਹੇ ਟਾਈਮ 'ਚ ਬੱਚਾ ਵੀ ਦਿਖਾਵਾਂਗੇ, ਬੱਚਾ ਕਿਹਦਾ ਸੀ, ਕੌਣ ਸੀਗਾ, ਤੇ ਵੀਡੀਓ ਨਾਲ ਜੁੜੇ ਰਹੋ।
ਹੁਣ ਆ ਬੱਚਾ ਬਰਾਮਦ ਕਰ ਲਿਆ ਜੀ।
ਲਓ ਵੀ ਲਓ ਜੀ, ਆਹ ਤੁਹਾਨੂੰ ਅਸੀਂ ਦਿਖਾਇਆ ਬਾਈ, ਇਹਨਾਂ ਦਾ ਜਿਹੜਾ ਬੱਚਾ ਸੀਗਾ ਉਹ ਬੱਚਾ ਇਹਨਾਂ ਨੇ ਜਿਹੜਾ ਬਰਾਮਦ ਕੀਤਾ ਹੈ।
ਥੱਲੇ ਨੂੰ ਕਰੋ ਪਹਿਲਾਂ, ਥੱਲੇ ਧਿਆਨ।
ਤੇ ਆਹ ਜਿਹੜੇ ਇਹਨਾਂ ਨੇ ਆਪਣੀ ਗਲਤੀ ਮੰਨੀ, ਗਲਤੀ ਮੰਨਦੇ ਹੋ ਨਾ ਤੁਸੀਂ ਹੁਣ?
ਕਰੋ ਤੂੰ ਓਏ, ਸਾਲੇ ਕਤਲ ਕਰਕੇ ਤੁਰੇ ਫਿਰਦੇ ਆ।
ਮਾਫ ਕਰ ਦਿਓ ਜੀ, ਇਦੋਂ ਅੱਗੇ ਨਹੀਂ ਕਰਦੇ ਜੀ ਇਹ ਗੱਲ।
ਇਹ- ਇਸ ਤਰ੍ਹਾਂ ਤਾਂ ਫਿਰ ਮਾਫੀਆਂ ਹਰੇਕ ਨੂੰ ਮਿਲ ਜਾਣਗੀਆਂ।
ਸਰ ਮਾਫ਼ ਕਰ।
ਥੱਲੇ ਕਰ ਮੂੰਹ।
ਲਓ ਜੀ, ਇਹ ਬਾਈ ਤੁਹਾਨੂੰ ਅਸੀਂ ਇਹਨਾਂ ਦੇ ਚਿਹਰੇ ਦਿਖਾ ਰਹੇ ਹਾਂ, ਕਿਉਂਕਿ ਇਹੋ ਜਿਹੇ ਪੰਜਾਬ ਵਿੱਚ ਹੋਰ ਵੀ ਬਹੁਤ ਜਿਹੜੇ ਬੱਚਿਆਂ ਦਾ, ਠੀਕ ਹੈ, ਬੱਚਿਆਂ ਨੂੰ ਅਹ, ਅਗਵਾ ਕਰਦੇ ਆ, ਫਿਰ ਬੱਚਿਆਂ ਨੂੰ ਮਾਰਦੇ ਆ। ਹਾਂਜੀ, ਹੁਣ ਤੁਸੀਂ ਆਪਣਾ ਪੂਰਾ ਐਡਰੈਸ ਦੱਸੋ, ਪੂਰਾ ਨਾਮ ਦੱਸੋ, ਕੀ ਹੈ ਤੁਹਾਡਾ ਜੀ, ਤੇ ਇਹ ਤੁਸੀਂ ਕੰਮ ਕਿਉਂ, ਹੁਣ ਤੁਸੀਂ ਆਪਣੇ ਆਪ ਨੂੰ ਇਹ ਤੁਹਾਨੂੰ ਸ਼ਰਮਿੰਦਗੀ ਆ ਰਹੀ ਹੈ ਵੀ ਕਿਸੇ ਦਾ ਬੱਚਾ ਮਾਰ ਕੇ ਤੁਹਾਨੂੰ ਤੁਹਾਨੂੰ ਲੱਗਦਾ ਵੀ ਤੁਹਾਡੇ ਬੱਚਾ ਹੁਣ ਹੋ ਜਾਊਗਾ?
ਜੀ ਸਰ।
ਬੱਚਾ ਹੋਣ ਦੀ ਗੱਲ ਤਾਂ ਦੂਰ ਆ, ਤੁਸੀਂ ਹੁਣ ਜੇਲ੍ਹ ਦੀਆਂ ਰੋਟੀਆਂ ਖਾਓਗੇ।
ਹਾਂਜੀ ਬਾਈ, ਦੱਸੋ ਜਨਾਬ, ਇਹ ਹੁਣ ਬ- ਬੱਚਾ ਤੁਸੀਂ ਦਿਖਾਤਾ, ਬੱਚਾ ਬਰਾਮਦ ਵੀ ਕਰ ਲਿਆ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ ਜੀ।
ਜੀ।
ਇੱਕ ਤਾਂ ਜੀ ਇਹਨਾਂ ਦੇ ਅਗਵਾ ਦਾ ਪਰਚਾ ਪਊਗਾ ਜੀ, ਇੱਕ ਤਿੰਨ ਸੌ ਦੋ ਦਾ ਪਰਚਾ, ਕਤਲ ਦਾ ਪਰਚਾ ਜੀ ਪਾ ਕੇ ਇਹਨਾਂ ਨੂੰ ਬਸ ਸਜ਼ਾ ਜੋ ਜੱਜ ਨੇ ਫੈਸਲਾ ਸੁਣਾਉਣਗੇ ਜੀ, ਜੱਜ ਸਾਹਿਬਾਨ, ਬਸ ਉਹ ਫੈਸਲੇ ਤੇ ਇਹਨਾਂ ਨੂੰ ਸਜ਼ਾ ਦਿੱਤੀ ਜਾਊਗੀ।
ਹੂੰ ਹੂੰ ਹੁਣ ਤੁਸੀਂ ਜੇ ਤੁਹਾਨੂੰ ਜੱਜ ਕੋਈ ਵੀ ਫੈਸਲਾ ਸੁਣਦਾ, ਤੁਸੀਂ ਉਹਦੀ ਨਾਲ ਤੁਹਾਨੂੰ ਤੁਹਾਨੂੰ ਲੱਗ ਰਿਹਾ ਵੀ ਤੁਸੀਂ ਆਪਣੀ ਜਿਹੜੀ ਤੁਹਾਨੂੰ ਕੀਤੀ ਤੇ ਤੁਹਾਨੂੰ ਅਹ, ਪਛਤਾਵਾ ਹੈ?
ਜੀ ਸਰ।
ਲਓ ਜੀ, ਤੈਨੂੰ ਬਾਈ, ਤੇਰੀ ਉਮਰ ਕਿੰਨੀ ਹੈ?
ਉਮਰ ਮੇਰੀ ਉੱਨੀਆਂ ਸਾਲਾਂ ਦੀ।
ਹੱਸਦਾ ਕਦੋਂ ਹੈ? ਹੈਂ?
ਹੱਸਦਾ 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 ਜੇ ਹੈ ਹੱਸਦਾ ਜੇ।
ਡੰਡਾ ਡੰਡਾ ਫਿਰ, ਡੰਡਾ ਫਿਰ ਦੇ, ਡੰਡਾ ਫਿਰ ਦੇ, ਡੰਡਾ ਫਿਰ ਦੇ, ਫਿਰ ਦੇ। ਚਲੋ ਜੀ, ਆਜੋ ਬਾਈ, ਇਹਨੂੰ ਬਿਠਾਓ ਤੇ ਗੱਡੀ 'ਚ ਲੈ ਕੇ ਆਓ, ਲੈ ਕੇ ਆਓ ਜੀ, ਫੜੋ ਫੜੋ ਫੜੋ।
ਕਿਵੇਂ ਚਾਚਾ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਚਾਚਾ?
ਆਹ ਦੇਖੋ ਜੀ, ਆਹ ਬਾਈ ਪੰਜਾਬ ਦੇ ਹਾਲਾਤ ਹੈ। ਮਤਲਬ ਬੱਚਾ ਵੀ ਇਹਨਾਂ ਨੇ ਬੱਚਾ ਵੀ ਬਰਾਮਦ ਕਰ ਲਿਆ ਜੀ। ਬੱਚਾ ਬਰਾਮਦ ਕਰਨ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਜਿਹੜੇ ਪੰਜਾਬ ਪੁਲਿਸ ਆਪਣੀ ਕੀ ਹੈ ਆਪਦੀ ਅਗਲੀ ਕਾਰਵਾਈ ਕਰਨਗੇ ਤੇ ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਕੇ ਜਾ ਰਹੇ ਹੈ। ਸੋ ਭਾਈ ਪੰਜਾਬ ਦੇ ਜਿਹੜੇ ਹਾਲਾਤ ਹੈ ਬਹੁਤ, ਇਹ ਵੇਖੋ ਜੀ, ਇੱਕ ਸਰਪੰਚ, ਅ, ਪਿੰਡ ਦੇ ਸਰਪੰਚ ਆਏ ਤੇ ਪਿੰਡ ਦੇ ਮੈਂਬਰ, ਇਹਨਾਂ ਦੇ ਸਹਿਯੋਗ ਨਾਲ ਤੇ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੈ ਇਹਨਾਂ ਦੇ ਸਹਿਯੋਗ ਦੇ ਨਾਲ ਜੋ ਵੀ ਹੋਇਆ, ਬਹੁਤ ਸ- ਇਹਨਾਂ ਨੇ ਇੱਕ ਕਾਮਯਾਬੀ ਹਾਸਲ ਕੀਤੀ ਹੈ ਤੇ ਇਹਨਾਂ ਨੂੰ ਫੜ ਕੇ ਹੁਣ ਸਿੱਧਾ ਇਹ ਜਿਹੜੀ ਪੰਜਾਬ ਪੁਲਿਸ ਆਪਣੀ ਅਗਲੀ ਕਾਰਵਾਈ ਕਰੂਗੀ। ਤੇ ਇਹਨਾਂ ਨੂੰ ਜਨਾਬ ਹੁਣ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ ਜੀ?
ਹਾਂਜੀ, ਪਹਿਲਾਂ ਤਾਂ ਥਾਣੇ ਇਹਨਾਂ 'ਚ ਇਹਦੇ ਰਪਟ ਲਿਖੀ ਜਾਊਗੀ ਜੀ, ਬੱਚੇ ਦੇ ਜੋ ਮਾਂ ਪਿਓ ਰਪਟ ਤਾਂ ਲਿਖੀ ਹੋਈ ਆ, ਬਸ ਜੀ ਪਰਚਾ ਪਾ ਕੇ ਇਹਨਾਂ ਨੂੰ ਅਸੀਂ ਕੋਰਟ ਪੇਸ਼ ਕਰ ਦੇਣਾ ਜੀ।
ਜੀ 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 ਜੀ।
ਹਾਂਜੀ
ਲਓ ਜੀ, ਹੁਣ ਬਾਈ ਇਹਨਾਂ ਨੇ ਜਿਹੜੇ ਆਪਣੇ ਗੁਨਾਹ ਕੀਤੇ ਆ ਉਹ ਗੁਨਾਹ ਮੰਨ ਗਏ ਆ ਤੇ ਆਪਣੀ ਵੀਡੀਓ ਬਣਾ ਲਈ ਜੀ, ਜਿਹੜੇ ਇਹਨਾਂ ਨੇ ਆਪਣੇ ਗੁਨਾਹ ਮੰਨੇ ਆ ਜੀ, ਉਹਨਾਂ ਦੀ ਰਿਕਾਰਡਿੰਗ ਤੁਹਾਡੇ ਕੋਲੇ ਹੈ ਨਾ ਵੀਡੀਓ?
ਹਾਂਜੀ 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 ਠੀਕ।
ਲਓ ਜੀ, ਹੁਣ ਇਹਨਾਂ ਨੂੰ ਬਾਈ ਪੰਜਾਬ ਪੁਲਿਸ ਜਿਹੜੀ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਜਾ ਰਹੀ ਹੈ। ਤੇ ਆਜੋ ਜੀ, ਬਿਠਾਓ ਇਹਨਾਂ ਨੂੰ, ਖਿੱਚੋ, ਫੜੋ ਫੜੋ।
ਚਲੋ
ਚਲੋ ਚਲੋ।
ਸੋ ਬਾਈ ਪੰਜਾਬ ਦੇ ਵਿੱਚ ਕਿਤੇ ਵੀ ਇਹੋ ਜਿਹੇ ਬੰਦੇ ਤੁਹਾਨੂੰ ਦਿੰਦੇ ਆ ਜਿਹੜੇ ਕਿਸੇ ਦੇ ਬੱਚੇ ਨੂੰ ਜਾਂ ਕਿਸੇ ਦੇ ਕੋਈ ਚੋਰੀ ਡਕੈਤੀ ਵਾਲਾ ਹੈ, ਤਾਂ ਪੰਜਾਬ ਪੁਲਿਸ ਨਾਲ ਤੁਸੀਂ ਬਈ ਆਪਣਾ ਸੰਪਰਕ ਕਰੋ, ਇਹੋ ਜਿਹੇ ਬੰਦੇ ਨੂੰ ਫੜਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਹੜੇ ਬੱਚੇ ਬੰਦੇ ਨੇ ਆਪਣੇ ਬੱਚੇ ਲਈ ਕਿਸੇ ਦੇ ਬੱਚੇ ਦੀ ਬਲੀ ਦਿੱਤੀ, ਤੁਸੀਂ ਇਹ ਦੇਖੋ ਵੀ ਬੱਚੇ ਕੋਲ ਬੰਦਾ ਕਿਤੋਂ ਤੱਕ ਵੀ ਗਿਰ ਸਕਦਾ ਹੈ। ਤੁਸੀਂ ਆਹ ਦੇਖ ਰਹੇ ਹੋ, ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਸਭ ਤੋਂ ਤੇਜ਼ ਸਾਡੀ ਜਿਹੜੀ ਨਿਊਜ਼ ਹੈ ਤੁਹਾਨੂੰ ਦੇਵਾਂਗੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। ਲਓ ਜੀ, ਪੰਜਾਬ ਪੁਲਿਸ- ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਹੈ, ਗੱਡੀ 'ਚ ਬਿਠਾ ਕੇ ਇਹਨਾਂ ਨੂੰ ਹੁਣ ਲੈ ਕੇ ਜਾ ਰਹੇ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਜ਼ੀਰੋ ਨੌ
ਆਹ ਪਿੰਡ ਦੇ ਜਿਹੜੇ ਹੈਗੇ ਜੀ ਮੋਹਤਬਰ ਬੰਦੇ, ਪਿੰਡ ਦੇ ਭੈਣ ਭਰਾ ਦੇਖ ਰਹੇ ਆ ਇਹ।
ਰਿਮਾਂਡ।
ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਪੰਜਾਬ ਦੇ ਵਿੱਚ ਕੀ ਜਿਹੜੇ ਅੱਜ ਕੱਲ੍ਹ ਦੇ ਹਾਲਾਤ ਹੈ, ਕੀ ਹੋ ਰਿਹਾ ਹੈ, ਅਸੀਂ ਉਹਨਾਂ ਨੂੰ ਮਤਲਬ ਇੱਕ ਫਿਲਮ ਦੇ ਰੂਪ ਦੇ ਵਿੱਚ ਲੋਕਾਂ ਨੂੰ ਮੈਸੇਜ ਦੇ ਰਹੇ ਹਾਂ, ਸੁਨੇਹਾ ਦੇ ਰਹੇ ਹਾਂ। ਇਹ ਜਿਹੜੇ ਸਾਡੇ ਸਾਰੇ ਆਰਟਿਸਟ ਹੈ, ਇਹ ਸਾਡੇ ਭਰਾ ਹੈ ਜੀ, ਤੇ ਸਾਰੇ ਆਰਟਿਸਟ ਆਪਣਾ ਨਾਮ ਬੋਲਣਗੇ। ਅਹ ਭੈਣ ਜੀ, ਨਾਮ ਬੋਲੋ, ਕੀ ਹੈ ਤੁਹਾਡਾ ਜੀ?
ਮੇਰਾ ਸੀਮਾ।
ਸੀਮਾ, ਸੀਮਾ ਜੀ, ਸੀਮਾ ਅਹ, ਸੀਮਾ ਰਾਣੀ।
ਜੀ, ਸੀਮਾ ਰਾਣੀ।
ਤੁਹਾਡਾ ਨਾਮ ਕੀ ਹੈ ਬੇਟੇ?
ਸੰਜਨਾ ਰਾਣੀ।
ਸੰਜਨਾ ਰਾਣੀ। ਤੁਹਾਡਾ ਨਾਮ ਕੀ ਹੈ ਵੀਰੇ?
ਫਤਿਹ ਜੀ।
ਫਤਿਹਦੀਪ। ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਰਸ਼ਦੀਪ ਜੀ।
ਰਾਜਦੀਪ ਜੀ। ਤੁਹਾਡਾ ਨਾਮ ਵੀਰ ਜੀ?
ਸੂਰਜ ਸਿੰਘ।
ਸੂਰਜ ਸਿੰਘ। ਆਪਣਾ ਨਾਮ ਕੀ ਬੇਟੇ?
ਪਰਮਿੰਦਰ ਸਿੰਘ।
ਕੁਲਿੰਦਰ। ਸੋ ਦੋਸਤੋ, ਸਾਡੀ ਇਹ ਟੀਮ ਹੈ ਜੀ। ਇੱਕ ਦੋ ਟੀਮ ਦੇ ਵਿੱਚ ਮੈਂਬਰ ਜਿਹੜੇ ਮਤਲਬ ਬਿਜ਼ੀ ਆ, ਕਿਤੇ ਗਏ ਹੋਏ ਆ, ਉਹਨਾਂ ਦਾ ਨਾਮ ਅਸੀਂ ਲਖਵੀਰ ਸਿੰਘ ਹੈ, ਭਰਾ ਸਾਡਾ। ਬਹੁਤ ਵਧੀਆ ਟੀਮ ਹੈ ਬਾਈ। ਇਹ ਅਸੀਂ ਸਾਡਾ ਉਪਰਾਲਾ ਹੈ ਵੀ ਜੋ ਪੰਜਾਬ 'ਚ ਘਟਨਾਵਾਂ ਹੁੰਦੀਆਂ, ਅਸੀਂ ਉਹਨਾਂ ਨੂੰ ਇੱਕ ਫਿਲਮ ਦੇ ਰੂਪ ਦੇ ਵਿੱਚ ਪੇਸ਼ ਕਰਦੇ ਹਾਂ ਤੇ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ ਵੀ ਇਹੋ ਜਿਹੇ ਲੋਕਾਂ ਤੋਂ ਬਚੋ। ਹਾਂਜੀ ਭਾਈ, ਤੁਸੀਂ ਕੁਝ ਬੋਲੋ ਲੈਣਾ।
ਬਸ ਆਪਦੇ ਬੱਚਿਆਂ ਦਾ ਧਿਆਨ ਰੱਖੋ, ਕਿਸੇ ਤੇ ਵਿਸ਼ਵਾਸ ਨਾ ਕਰੋ ਤੇ ਕਾਲੇ ਇਲਮ ਵਾਲਿਆਂ ਤੇ ਤਾਂ ਬਿਲਕੁਲ ਹੀ ਨਹੀਂ।
ਕਿਉਂਕਿ ਪੰਜਾਬ ਦੇ ਹਾਂ, ਪੰਜਾਬ ਦੇ ਹਾਲਾਤ ਬਈ ਇਹੋ ਜਿਹੇ ਹੋ ਗਏ, ਕਿਉਂਕਿ ਲੋਕ ਇੱਥੇ ਤੱਕ ਗਿਰ ਚੁੱਕੇ ਆ। ਲੋਕ ਸਿਆਣੇ ਸੱਪਿਆਂ ਦੇ, ਕਾਲੇ ਇਲਮ ਜੋ ਵੀ ਹੈ, ਉਹਨਾਂ ਦੀਆਂ ਗੱਲਾਂ 'ਚ ਆ ਕੇ ਆਪਣੇ ਬੱਚੇ ਲਈ ਲੋਕਾਂ ਦੇ ਬੱਚੇ ਦੀਆਂ ਬਲੀਆਂ ਦਿੰਦੇ ਆ। ਸੋ ਉਹਨਾਂ ਪੇਜ ਵਾਲਿਆਂ ਨੂੰ ਸ਼ਰਮ ਚਾਹੀਦੀ ਹੈ ਜਿਹੜੇ ਪੈਸੇ ਲਈ ਪ੍ਰਮੋਸ਼ਨਾਂ ਲਾਉਂਦੇ ਆ ਇਹੋ ਜਿਹੇ ਲੋਕਾਂ ਦੀਆਂ, ਜਿਨ੍ਹਾਂ ਦੇ ਵਿੱਚ ਪੂਰਾ ਵੀ ਕੋਈ ਦਮ ਨਹੀਂ। ਹਾਂ, ਤੁਸੀਂ ਪ੍ਰਮੋਸ਼ਨਾਂ ਲਾਓ, ਡਾਕਟਰਾਂ ਦੀਆਂ ਲਾਓ, ਕਿਸੇ ਅ, ਚੰਗੇ ਸ਼ੋਰੂਮ ਦੀਆਂ ਲਾਓ, ਤੁਸੀਂ ਸਿਆਣਿਆਂ ਦੀਆਂ, ਸੱਪਿਆਂ ਦੀਆਂ, ਜੋ ਵੀ ਮਤਲਬ ਯਾਰ ਜਿਨ੍ਹਾਂ ਨੂੰ ਕੁਝ ਆਪਣੇ ਜੋ ਉਹਨਾਂ 'ਚ ਇੰਨੀ ਸ਼ਕਤੀ ਹੋਵੇ ਤਾਂ ਲੋਕਾਂ ਦੇ ਉਪਾਅ ਕਰਦੇ ਹੋਣ, ਤਾਂ ਉਹਨਾਂ ਨੂੰ ਬੈਠਿਆਂ ਨੂੰ ਪੈਸੇ ਬਣੀ ਜਾਣ।
ਜੀ, ਸਿਰਫ ਗੁਰੂ ਘਰ ਤੇ ਵਿਸ਼ਵਾਸ ਰੱਖੋ।
ਹਾਂ, ਸਿਰਫ ਗੁਰੂ ਘਰ ਤੇ ਵਿਸ਼ਵਾਸ ਰੱਖੋ, ਦਸਮ ਪਾਤਸ਼ਾਹ ਤੇ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਵੱਡੇ ਵੱਡਾ ਨਹੀਂ ਗਾ, ਨਾ ਕੋਈ ਹੋਇਆ ਨਾ ਹੋਵੇ। ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੇ ਤੇ ਪੇਜ ਤੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।